ਸਿਸਟਮ ਦਾ ਇੱਕ ਪੁਰਜਾ, ਇਸ ਸਿਸਟਮ ਨੂੰ ਜਿਉਂ ਤਿਉਂ ਰੱਖਣ ਦਾ ਪੁਰਜਾ ਇਹ।
ਸਿਸਟਮ ਕਾਇਮ ਰਹੇ।
ਹਾਂ, ਹੁਣ ਉਹਨੂੰ ਇਹ ਪੁੱਛੇ ਵੀ ਜਿਹੜਾ 2000 ਮੀਲ ਬੈਠੇ ਆ ਦੂਰ ਭੀਮਾ ਕੋਰੇਗਾਂਵ ਵਾਲੇ, ਉਹਨਾਂ ਤਰ੍ਹਾਂ ਹੇਜ ਆ, ਉਹਦੇ ਜੀ ਪੁਲਿਸ ਨੇ ਤੰਗ ਕੀਤੇ ਨੇ, ਵਰਵਰਾ ਰਾਓ ਹੋਣੀ ਸੁਧਾ ਭਾਰਤ ਦੇ, ਉਹਨਾਂ ਦਾ ਰਿਹਾਈ ਮੰਗਦਾ, ਪੰਜਾਬ ਦੇ ਬੰਦਿਆਂ ਨੇ ਤੇਰੀ ਰਿਹਾਈ ਦਾ ਮਤਲਬ ਕੀ ਗੱਲ ਵੀ ਇਹਦੇ ਨਾਲ ਕੀ ਦੋਸ਼ ਆ? ਪੰਜਾਬ ਦੇ ਪੁੱਤ ਨੇ ਜਿਹਨਾਂ ਤੇ ਨਜਾਇਜ਼ ਕੀਤੀ ਆ, ਠੀਕ ਆ, ਦੋਸ਼ੀ ਹੋਣਗੇ, ਉਹ ਸਜ਼ਾਵਾਂ ਕੱਟ ਚੁੱਕੇ ਨੇ,
ਹਾਂ, ਰਿਹਾ ਨਹੀਂ ਹੋਏ।
ਉਹ ਰਿਹਾ ਨਹੀਂ ਹੋਇਆ, ਕੀ ਗੱਲ ਉਹਦੀ ਆਵਾਜ਼ ਕਿਉਂ ਨਹੀਂ ਉਠਾਉਂਦਾ ਉੱਥੇ? ਤੂੰ ਕਹਿੰਦਾ ਅਸੀਂ ਨਿਰਪੱਖ ਹਾਂ, ਅਸੀਂ ਰਾਜਨੀਤੀ ਨਹੀਂ ਕਰਨੀ, ਤੇਰਾ ਨਾ ਬੈਰ ਕੀ ਆ? ਇਹ ਸਵਾਲ ਨੇ ਵੱਡੇ ਕਰਨ ਵਾਲੇ, ਕਿਸੇ ਨੂੰ ਸਟੱਡੀ ਹੈ ਨਹੀਂ। ਇਹਨਾਂ ਨੂੰ ਉਹ ਜੇਲ੍ਹ 'ਚ ਦੇਖਣਾ ਚਾਹੁੰਦਾ, ਉਹਨੂੰ ਰਿਹਾ ਕਰਨ ਦੀ ਗੱਲ, ਜਿਹੜਾ 2000 ਮੀਲ ਦੂਰ ਬੈਠਾ ਸਾਡੇ ਨਾਲ ਕੋਈ ਤਾਂ ਵਿਚਾਰਾਂ ਦਾ ਹੋਈ ਨਹੀਂ। ਇਹ ਨਹੀਂ ਕਹਿੰਦੇ ਅਸੀਂ ਰਿਹਾਈ ਨਹੀਂ ਚਾਹੁੰਦੇ ਉਹਨੂੰ, ਸਮਾਜ ਦੀ ਖਾਤਰ ਲੜਦੇ ਨੇ, ਦਲਿਤ ਵਰਗ ਦੀ ਖਾਤਰ ਲੜਦੇ ਨੇ, ਉਹ ਸੂਰਮੇ ਨੇ, ਜ਼ਿੰਦਗੀਆਂ ਲਾਈਆਂ ਉਹਨਾਂ ਨੇ। ਪਰ ਤਾਂ ugrahan ਲਈ ਸਵਾਲ ਆ ਵੀ ਘੋੜੇ ਨਾਲ ਦੋਸਤੀ ਦੁੰਬ ਨਾਲ ਵੈਰ, ਪੰਜਾਬ ਦੇ ਪੁੱਤਾਂ ਨਾਲ ਤੇਰਾ ਵੈਰ ਆ, 2000 ਮੀਲ ਵਾਲਿਆਂ ਤੇਰਾ ਹੇਜ ਆ। ਕਿਉਂਕਿ ਉਹ ਕਿਉਂ ਨਹੀਂ ਪੰਜਾਬ ਦੇ ਮੰਗਦਾ? ਕੋਈ ਪੋਲਿਟਿਕਸ ਇੱਕ ਜਿਹੜੇ ਉਹਨੂੰ ਪਿੱਛੋਂ ਚਲਾ ਰਹੇ ਨੇ, ਉਹਦੇ ਪਿੱਛੇ ਚਿਹਰੇ ਨੇ, ਇਹ ਤਾਂ ਮਖੌਟਾ ਇੱਕ, ਮਖੌਟੇ ਪਿੱਛੇ ਚਿਹਰੇ ਹੋਰ ਛੁਪੇ ਹੋਏ ਨੇ, ਇਹ ਕਿਸੇ ਨੂੰ ਵੀ ਨਹੀਂ ਪਤਾ। ਜਿੰਨੇ ਪੱਤਰਕਾਰ ਤੁਰੇ ਫਿਰਦੇ ਸਾਰੇ ਨਾ ਕੋਈ ਸਟੱਡੀ ਨਹੀਂ ਹੁੰਦੀ ਪੋਲਿਟਿਕਸ ਬਾਰੇ ਵੀ ਪਿੱਛੇ ਛੁਪਿਆ ਪਿਆ ਕੀ ਹੈ ਇਹ, ਕੋਈ ਸਵਾਲ ਹੀ ਨਹੀਂ ਉਹਨੂੰ ਕਰਦਾ। ਵੀ ਗੁਰਦਿਆਲ ਦਾ ਕਿਹੜਾ ਨਾਵਲ ਪੜ੍ਹਿਆ ਦੱਸ ਤੂੰ? ਗੁਰਦਿਆਲ ਦਾ 10,000 ਬੰਦਾ ਲੈ ਕੇ ਜਾਂਦਾ ਕੋਈ ਸ਼ਰਧਾਂਜਲੀ ਸਮਾਗਮ 'ਤੇ, ਜਿੱਧਰ ਦੀ ਮੌਤ ਹੋਈ ਆ ਮੈਂ ਵੀ ਉੱਥੇ ਸੀ, ਜੈਤੋ ਸੰਸਕਾਰ ਕੀਤਾ, ਇਹਦੇ ਬੰਦੇ ਗੁਰਦਿਆਲ ਸਿੰਘ ਜਿੰਦਾਬਾਦ ਕਹਿੰਦੇ ਸੀ। ਇੱਕ ਪਾਸੇ ਪੁਲਿਸ ਰਫਲਾਂ ਚਲਾ ਕੇ ਉਹਨੂੰ ਸਲਾਮੀ ਦੇ ਰਹੀ ਸੀ, ਇੱਕ ਪਾਸੇ ਜਿੰਦਾਬਾਦ ਕਿਸੇ ਨੇ, ਗੁਰਦਿਆਲ ਸਿੰਘ ਜਿੰਦਾਬਾਦ, ਗੁਰਦਿਆਲ ਸਿੰਘ ਅਮਰ ਰਹੇ। ਤੁਹਾਡੀ ਸਾਂਝ ਕੀ ਬਣਦੀ ਆ? ਜੋ ਸਟੇਟ ਦਾ ਬਾਗੀ ਆ, ਪੁਲਿਸ ਉਹਨੂੰ ਫਿਰ ਸਲਾਮੀ ਦੇਣ ਕਿਵੇਂ ਚਲੇਗੀ ਗੁਰਦਿਆਲ ਸਿੰਘ ਨੂੰ? ਫਿਰ ਉਹਦਾ ਸ਼ਰਧਾਂਜਲੀ ਸਮਾਗਮ ਹੁੰਦਾ ਜੈਤੋ 'ਚ, ਘੱਟੋ ਘੱਟ ਉਹਦਾ ਪੋਸਟਰ ਕੱਢਦੇ ਨੇ ਵੀ ਆਪਾਂ ਜਾਣਾ ਗੁਰਦਿਆਲ ਦੇ, ਸਾਰੇ ਕਾਡਰ ਨੂੰ ਇਕੱਠਾ ਕਰਕੇ ਗੁਰਦਿਆਲ ਦੇ ਲੈ ਕੇ ਜਾਂਦਾ। ਜਸਵੰਤ ਸਿੰਘ ਕੰਵਲ ਦੇ ਇੱਕ ਮੌਤ ਦੀ ਅਫਸੋਸ ਦੀ ਖਬਰ ਵੀ ਨਹੀਂ ਪਾਉਂਦੇ ਵੀ ਯਾਰ ਊਂ ਜੱਗ ਦਿਖਾਵੇ ਲਈ ਪਾ ਦਿਓ ਵੀ ਯਾਰ ਮਾੜਾ ਹੋਇਆ, ਕਿਉਂਕਿ ਜਸਵੰਤ ਸਿੰਘ ਕੰਵਲ ਹੋਰ ਪੋਲਿਟਿਕਸ ਨਾਲ ਖੜਾ ਸੀ, ਉਹ ਪੰਜਾਬ ਨਾਲ ਖੜਾ, ਜੋ ਪੰਜਾਬ ਨਾਲ ਧੱਕਾ ਹੋ ਰਿਹਾ, ਜੋ ਪੰਜਾਬ ਦੇ ਝੂਠੇ ਪੁਲਿਸ ਮੁਕਾਬਲੇ ਬਣਾਏ ਆ, ਕਿਉਂਕਿ ਇਹ ਪੁਲਿਸ ਮੁਕਾਬਲੇ ਦੇ ਹੱਕ ਦਾ ਵੀ ਹਾਂ ਚੰਗਾ ਹੋ ਗਿਆ ਪੰਜਾਬ ਦੇ ਸਿੱਖ ਨੌਜਵਾਨ ਮਾਰਤੇ, ਇਹ ਉਸ ਪੋਲਿਟਿਕਸ ਨਾਲ ਖੜੇ ਆ ugrahan ਹੋਣੀ, ਤਾਂ ਵਿਰੋਧ ਹੈ ਇਹਦਾ ਜਸਵੰਤ ਸਿੰਘ ਕੰਵਲ ਨਾਲ। ਇਹ ਅੰਦਰੋਂ ਅੰਦਰ ਇਹ ਕਹਿੰਦੇ ਵੀ ਨਹੀਂ ਗੁਰਦਿਆਲ ਨੇ ਹਾਦਾ ਨਾਰਾ ਨਹੀਂ ਮਾਰਿਆ, ਗੁਰਦਿਆਲ ਡੜ ਪੱਟ ਕੇ ਗੁਜ਼ਾਰਾ ਕੀਤਾ, ਗੁਰਦਿਆਲ ਨਾਲ ਤਾਂ ਸਾਂਝ ਆ। ਗੁਰਦਿਆਲ ਦੀ ਜਿਹੜੀ ਨਿਰਪੱਖਤਾ ਗਈ ਉਹ ਸਟੇਟ ਤੱਕ 'ਚ ਭੁਗਤਦੀ ਆ। ਜਿਹੜੀ ਗੁਰਦਿਆਲ ਦੀ ਨਿਰਪੱਖਤਾ ਗਈ, ਗੁਰਦਿਆਲ ਦੀ ਲਿਖਤ ਆ, ਉਹ ਸਟੇਟ ਦੇ ਰਾਸ ਬੈਠਦੀ ਆ, ਇਸ ਕਰਕੇ ਇਹਦੇ ਫਿੱਟ ਬੈਠਦਾ ugrahan ਦੇ। ਇਹ ਕਿਸੇ ਨੂੰ ਪਤਾ ਹੀ ਨਹੀਂ ਗੱਲ ਕੀ ਆ। ਕਿਸਾਨ ਨੂੰ ਕਰੀ ਜਾਂਦਾ ਕਿਸਾਨ ਮੋਰਚਾ, ਸਾਨੂੰ ਪਹਿਲਾਂ ਪਤਾ ਸੀ। ਉਹ ਮੈਂ ਕਿਹਾ ਸਭ ਤੋਂ ਖਤਰਨਾਕ ugrahan ਇੱਥੇ, ਉਹ ਕਿਸਾਨ ਮੋਰਚੇ ਦੇ ਨਾਂ ਥੱਲੇ ਕੰਮ ਹੋਰ ਕਰਦੀ, ਪੋਲਿਟਿਕਸ ਹੋਰ ਆ। ਉਹ ਕਹਿ ਰਿਹਾ, ਟੌਂਕ ਕਰ ਰਿਹਾ, ਮੈਂ ਪੋਲਿਟਿਕਸ ਨਹੀਂ ਛੱਡਦਾ, ਨਿਰਪੱਖ ਹਾਂ। ਜਿਹੜਾ ਬੰਦਾ ਕਹਿੰਦਾ ਉਹਦੀ ਪੋਲਿਟਿਕਸ ਹੋਰ ਆ, ਉਹਦੀ ਆਪਣੀ ਵੀ ਇਹ ਵੀ ਪੋਲਿਟਿਕਸ ਇੱਕ, ਜਿਹੜਾ ਕਹਿੰਦਾ ਮੈਂ ਨਿਰਪੱਖ ਹਾਂ, ਇਹ ਤਾਂ ਰਾਜਨੀਤੀ ਨਾਲ ਸੰਬੰਧ ਨਹੀਂ ਸਾਡਾ ਕੋਈ।
ਸਿੱਖੀ 'ਚ ਵੀ ਹੈ ਨਹੀਂ ਇਹ ਤਾਂ, ਸਿੱਖੀ 'ਚ ਕਿੱਥੇ ਆ? ਜਦੋਂ ਬਾਬਰ ਚੜ੍ਹ ਕੇ ਆ ਗਿਆ, ਇੱਥੇ ਬੈਠੇ ਸੀਗੇ ਬੰਦੇ ਬਥੇਰੇ, ਮਹਾਂਪੁਰਸ਼ ਹੋਣਗੇ, ਸੰਤ ਸੀਗੇ, ਹਿੰਦੂਆਂ 'ਚ ਵੀ ਮੁਸਲਮਾਨ ਸੀ, ਕੋਈ ਨਹੀਂ ਬੋਲਿਆ ਬਾਬਰ ਦੇ। ਤਾਂ ਗੁਰੂ ਨਾਨਕ ਵੀ ਨਿਰਪੱਖ ਰਹਿ ਸਕਦੇ, ਨਿਰਪੱਖ ਹੋ ਯਾਰ, ਸਾਡਾ ਕੰਮ ਤਾਂ ਮਾਲਾ ਫੇਰਨਾ। ਉਹਨੇ ਕਿਉਂ ਕਿਹਾ ਪਾਪ ਕੀ ਜੰਜ ਜੰਜ ਲੈ ਕਾਬਲੋਂ ਤਾਂ ਆਇਆ, ਉਹਦੀ ਫੌਜ ਨੂੰ ਪਾਪ ਦੀ ਜੰਜ ਕਿਹਾ। ਸਾਡਾ ਤਾਂ ਪਰੰਪਰਾ ਸਿੱਖੀ ਦੇ ਆ, ਜੇ ਤੂੰ ਸਿੱਖ ਆ ਫਿਰ ਤੂੰ ਨਿਰਪੱਖ ਕਿਵੇਂ ਹੋ ਗਿਆ ਬਈ? ਫਿਰ ਤਾਂ ਹਰ ਇਸ਼ੂ ਦਾ ਤੇਰਾ ਪ੍ਰਤੀਕਰਮ ਹੋਊ, ਜਿੱਥੇ ਧੱਕਾ ਦਾ ਹੁੰਦਾ ਤੇਰਾ ਉੱਥੇ ਪ੍ਰਤੀਕਰਮ ਹੋਊਗਾ। ਫਿਰ ਤਾਂ ਸ੍ਰੀਨਗਰ ਨਾਲ ਸਾਡਾ ਕੀ ਸੰਬੰਧ ਆ, ਕਸ਼ਮੀਰ ਨਾਲ? ਕਿੱਥੇ ਕਸ਼ਮੀਰ ਆ? 800-900 ਕਿਲੋਮੀਟਰ ਦੁਰਗਮਰਾ, ਉੱਥੋਂ ਪੰਡਤ ਆਉਂਦੇ ਨੇ, ਜਦ ਕਿ ਪੰਡਤ ਦੀ ਫਿਲਾਸਫੀ ਵੀ ਹੋਰ ਆ। ਪਰ ਜਦੋਂ ਦਰ 'ਤੇ ਆ ਗਿਆ ਗੁਰੂ ਸਾਹਿਬ ਕੋਲ, ਉਹ ਵੀ ਕਹਿ ਸਕਦੇ ਯਾਰ ਤੁਸੀਂ ਤੁਹਾਡੇ ਨਾਲ ਕੀ ਸੰਬੰਧ ਆ, ਤਾਂ ਕੋਈ ਨਹੀਂ, ਨਿਰਪੱਖ ਆ। ਗੁਰੂ ਤੇਗ ਬਹਾਦਰ ਇਹ ਵੀ ਕਹਿ ਕੇ ਟਾਲ ਸਕਦੇ ਸੀ ਯਾਰ ਅਸੀਂ ਤਾਂ ਨਾਮ ਜਪਦੇ ਹਾਂ, ਅਸੀਂ ਤੁਹਾਡੀ ਕੋਈ ਮਦਦ ਨਹੀਂ ਕਰ ਸਕਦੇ। ਪਰ ਨਿਰਪੱਖ ਨਾ ਸਿੱਖੀ ਤਾਂ ਇਹ ਆ ਵੀ ਜਿੱਥੇ ਜ਼ੁਲਮ ਹੁੰਦਾ ਉਹਦੇ ਹੱਕ, ਜ਼ੁਲਮ ਦੇ ਵਿਰੁੱਧ ਖੜਨਾ, ਮਜ਼ਲੂਮ ਦੇ ਹੱਕ 'ਚ ਖੜਨਾ। ਗੁਰੂ ਸਾਹਿਬ ਸੀਸ ਦੇਣ ਗਏ ਨੇ, ਯਾਰ ਅਸੀਂ ਖੜੇ ਹਾਂ।
ਪਰ ਥਾਰੇ ਮਾਲਵੇ ਕੇ ਵਿੱਚ ਤਾਂ ਕਹਾ ਵੀ ugrahan ਨੇ ਘਰ ਘਰ ਪਿੰਡ ਪਿੰਡ ਇਹਨਾਂ ਕੀ ਬੜਾ ਜਥੇਬੰਦ ਹੈ ਤੇ ਲੋਕਾਂ ਨੂੰ ਪਤਾ ਹੀ ਨਹੀਂ,
ਉਹ ਪਰ ਉਹ ਹੈ ਨਾ ਵੀ ਹੁਣ ਉਹ ਹੋਰ ਕੋਈ ਉਹਨਾਂ ਕੋਲ ਬਦਲ ਨਹੀਂ, ਉਹਨੂੰ ਬੰਦਿਆਂ ਨੂੰ ਪੋਲੀਟਿਕਸ ਨੂੰ ਨਾ ਉਹਨੂੰ ਪਤਾ ਹੀ ਨਹੀਂ, ਉਹਨੂੰ ਵਿਚਾਰੇ ਨੂੰ ਕੀ ਪਤਾ।
ਲੋਕਾਂ ਨੂੰ ਪਤਾ ਵੀ ਨਹੀਂ ਹੈ।
ਇੱਥੇ ਬਰਨਾਲੇ ਇੱਕ ਵਾਰੀ ਦਾ ਲਾਇਆ ਵਾ ਤੇ ਉੱਥੇ ਉਹਨੇ ਐਲਾਨ ਕੀਤਾ ਵੀ ਜਿਹੜਾ ਕੀ ਨਾ ਸਿਰਫ ਕਿਸਾਨੀ ਦੇ ਗੀਤ ਗਾਉਣੇ, ਹੋਰ ਕੋਈ ਗੀਤ ਨਹੀਂ ਗਾਉਣਾ। ਇੱਥੇ ਵਿਚਾਰੇ ਅੰਮ੍ਰਿਤਧਾਰੀ ਮਟਰ ਕੱਢੀ ਜਾਣ। ਮੈਂ ਕਿਹਾ ਤੁਸੀਂ ਕਿਵੇਂ, ਮੈਂ ਇੱਥੇ SSP ਦਫ਼ਤਰ ਸੀ, ਮੈਂ ਕਿਸੇ ਕੰਮ ਗਿਆ, ਉਹ ਬੈਠਾ, ਮੈਂ ਉਹ ਚਲਿਆ ਗਿਆ। ਕਹਿੰਦਾ ਚਾਹ ਪੀ ਲਓ, ਮੰਡੀ ਦੇ ਵਿੱਚ ਉਹਦੇ ਮੋਟਰਸਾਈਕਲ ਖੜਾ ਕੇ ਜਾਣਾ, ਮੈਂ ਪੀ ਲੈਣਾ ਚਾਹ। ਮੈਂ ਕਿਹਾ ਕਹਿੰਦੇ ugrahan ਨਾਲ ਆ। ਮੈਂ ਕਿਹਾ ਤੁਸੀਂ ਤਾਂ ਗਾਤਰੇ ਪਾਈ ਫਿਰਦੇ। ਕਹਿੰਦੇ ਫਿਰ ਕੀ ਹੁੰਦਾ? ਮੈਂ ਕਿਹਾ ਉਹ ਤਾਂ ਗਾਤਰੇ ਲਹਾਉਂਦੇ ਨੇ, ਤੁਹਾਨੂੰ ਕੀ ਪਤਾ? ਤੁਹਾਨੂੰ ਇਹ ਨਾ ਪਤਾ ਉਹ ਗਾਤਰੇ ਲਹਾਉਂਦੇ ਨੇ। ਜਿਹੜਾ ਤਰਕਸ਼ੀਲ ਮੈਗਜ਼ੀਨ ਜਿਹਦੇ ਘਰ ਘਰ ਪਹੁੰਚਦਾ, ਜਿਹਨੂੰ ਉਹ ਕਰਦੇ ਨੇ ਭਗਤ ਸਿੰਘ ਦੀਆਂ ਲਿਖਤਾਂ ਮੈਂ ਨਾਸਤਕ ਜਿਹੜੇ ਤੁਹਾਡੇ 'ਚ ਵੰਡੀਆਂ ਜਾ ਰਹੀਆਂ ਨੇ, ਉਹ ਕੀ ਆ ਮੈਂ ਨਾਸਤਕ ਕਿਉਂ ਆ? ਤੁਹਾਡੇ ਬੱਚਿਆਂ ਨੂੰ ਟੈਂਪਰ ਕੀ ਕਰ ਰਹੇ ਨੇ, ਤੁਹਾਨੂੰ ਨਹੀਂ ਨਾ ਪਤਾ ਲੱਗਦਾ? ਉਹ ਤੁਹਾਡੇ ਜਿਹੜਾ ਟੀਕਾ ਲਾ ਰਹੇ ਨਾ, ਉਹ ਟੀਕਾ ਹੋਰ ਆ, ਉਹ ਤੁਹਾਡੇ ਗਾਤਰੇ ਲਹਾਉਣ ਵਾਲਾ ਟੀਕਾ ਲੌਂਗ ਟਰਮ ਤੇ, ਵੀ ਤੁਹਾਡੇ ਨਾਲ ਸਿੱਖੀ ਕੱਢਣੀ ਉਹਨੇ, ਤੁਹਾਡੇ ਜਕਾਰੇ ਛਡਾਉਣੇ ਨੇ। ਉਹ ਟੀਕਾ ਲਾਉਣਾ ਭਗਤ ਸਿੰਘ ਰਾਹੀਂ, ਭਗਤ ਸਿੰਘ ਦੇ ਪੈਂਫਲੇਟ ਵੰਡ ਕੇ ਮੈਂ ਨਾਸਤਕ ਕਿਉਂ ਆ, ਤੁਹਾਡੇ ਘਰਾਂ 'ਚ ਤਰਕਸ਼ੀਲ ਮੈਗਜ਼ੀਨ ਭੇਜ ਕੇ। ਹੁਣ ਮੇਰੇ ਇੱਥੇ ਸਕੂਲ ਦੇ ਵਿੱਚ, ਸਾਡੇ ਸਕੂਲ ਦੇ ਵਿੱਚ ਇੱਥੇ ਬੱਚੇ ਕਿਤਾਬਾਂ ਲਏ ਤਿੰਨ ਚਾਰ, ਕਹਿੰਦੇ ਸਾਡਾ ਕੋਈ ਜਨਰਲ ਨੌਲੇਜ ਦਾ ਟੈਸਟ ਲੈਣਾ ਬੱਚੇ, ਉਹਨੂੰ ਇਨਾਮ ਦੇਣੇ ਆ। ਦੇਖੋ ਬੱਚਿਆਂ ਦਾ ਬ੍ਰੇਨ ਵਾਸ਼ ਕਿਵੇਂ ਕਰਦੇ ਆ ਬੰਦੇ।
ਮੈਂ ਕਿਹਾ ਦੇਖਾਂ ਕਿਹੜਾ ਕਿਤਾਬਾਂ, ਕਿਤਾਬਾਂ ਭਗਤ ਸਿੰਘ ਦੇ ਲਿਖਤਾਂ। ਮੈਂ ਦੱਸਦਾ ਕਿਉਂ ਆ ਭਗਤ ਸਿੰਘ ਦੇ ਲਿਖਤਾਂ। ਭਗਤ ਸਿੰਘ ਦੀਆਂ ਕਿਤਾਬਾਂ ਰਾਹੀਂ ਬੰਦੇ ਬੱਚਿਆਂ ਦਾ ਜਨਰਲ ਨੌਲੇਜ ਦਾ ਟੈਸਟ ਲੈਂਦੇ ਨੇ। ਮੈਂ ਕਿਹਾ ਯਾਰ ਇਹ ਤਾਂ ਸਿੱਖੀ ਦੇ ਤਾਂ ਹੋਵੇ, ਜਨਰਲ ਸਾਰੇ ਚਾਹੀਦੀ ਆ। ਜੇ ਭਗਤ ਸਿੰਘ ਦੀ ਆ ਤੇ ਫਿਰ ਇਹ ਤਾਂ ਦੂਜਿਆਂ ਦੀ ਵੀ ਚਾਹੀਦੀ ਆ, ਤੇ ਦੂਜੇ ਹੋਰ ਗਦਰੀ ਬਾਬਿਆਂ ਦੀ ਵੀ ਚਾਹੀਦਾ, ਬਾਬਾ ਵਿਸਾਖਾ ਸਿੰਘ ਦੀ ਵੀ ਹੋਵੇ, ਬਾਬਾ ਸੋਹਣ ਸਿੰਘ ਭਕਨਾ ਦੀ ਵੀ ਜਨਰਲ ਨੌਲੇਜ ਲੈਣੀ ਆ, ਉਹਨਾਂ ਦੀ ਵੀ ਲੈ। ਇਕੱਲੇ ਭਗਤ ਸਿੰਘ ਦਾ ਜਨਰਲ ਹੋ ਗਿਆ, ਉਹਦਾ ਟੈਸਟ ਲੈਣਾ ਬੱਚਾ ਨਾ ਉਹ ਬੰਦੇ ਨੂੰ ਐਂ ਬ੍ਰੇਨ ਵਾਸ਼ ਕਰਦੇ ਇੱਥੇ ਤੱਕ ਆ ਕੇ ਥੱਲੇ ਗਰਾਊਂਡ ਲੈਵਲ ਤੱਕ।